ਭਰਾਵਾਂ ਦਾ। ਔਰ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੇਰੇ ਨਾਲ ਐਮਐਲਏ ਮੁਕਤਸਰ ਸ਼੍ਰੀ ਕਾਕਾ ਬਰਾੜ ਜੀ ਔਰ ਮੇਰਾ ਭਰਾ ਜਗਦੇਵ ਸਿੰਘ ਬਾਮ, ਜੋ ਚੇਅਰਮੈਨ ਕੋਆਪਰੇਟਿਵ ਸੁਸਾਇਟੀਜ਼। ਅੱਜ ਜਿਹੜੇ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ, ਉਹ ਗਰੀਬਾਂ ਨਾਲ ਜੁੜਿਆ ਹੋਇਆ ਮਸਲਾ, ਪੰਜਾਬ ਦੇ ਉਹ ਲੋਕ ਜੋ ਸਾਰੀ ਉਮਰ ਗਰੀਬੀ ਹੰਢਾਉਂਦੇ ਨੇ, ਉਹਨਾਂ ਦੇ ਵਿੱਚ ਦਲਿਤ ਪਰਿਵਾਰ, ਉਹਨਾਂ ਦੇ ਵਿੱਚ ਮਜ਼ਦੂਰ ਪਰਿਵਾਰ, ਉਹਨਾਂ ਦੇ ਵਿੱਚ ਸਾਡੇ ਗਰੀਬ ਕਿਸਾਨ ਪਰਿਵਾਰ, ਔਰ ਹੁਣ ਜੋ ਕੇਂਦਰ ਸਰਕਾਰ ਉਹਨਾਂ ਨਾਲ ਕਰਨ ਜਾ ਰਹੀ ਹੈ, ਉਹ ਪੰਜਾਬ ਦੇ ਲੋਕ ਜਿਹੜੇ ਪੰਜਾਬ ਦਾ 32% ਹੁਣ ਤੱਕ ਬਣਾ ਰਹੇ ਸੀ, ਔਰ ਕੇਂਦਰ ਸਰਕਾਰ ਇੱਕ ਇਹੋ ਜਿਹੀ ਪਾਲਿਸੀ ਜਿਹਦੇ ਵਿੱਚ ਅਮੈਂਡਮੈਂਟ ਕਰਨ ਜਾ ਰਹੀ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਰਾਸ਼ਨ ਮਿਲਦਾ ਸੀ, ਰਾਸ਼ਨ ਕਾਰਡ ਦੇ ਜ਼ਰੀਏ ਉਹ ਗਰੀਬ ਪਰਿਵਾਰਾਂ ਤੱਕ ਖਾਣ ਲਈ ਰੋਟੀ ਦਾਲ ਮਿਲਦੀ ਸੀ, ਉਹਦੇ ਵਿੱਚ ਕਟੌਤੀ ਕਰਨ ਜਾ ਰਹੀ ਹੈ। ਔਰ ਉਹਦਾ ਕਾਰਨ ਇਹ ਦੱਸਿਆ ਕਿ ਇਹਨਾਂ ਲੋਕਾਂ ਦੀ eKYC ਨਹੀਂ ਹੋਈ। ਸੋ ਇਹ ਇੱਕ ਪ੍ਰੋਸੀਜਰ ਹੁੰਦਾ ਜਿਹਦੇ ਨਾਲ ਇਹ ਅਸੀਂ ਪਹਿਚਾਣ ਕਰਦੇ ਹਾਂ ਕਿ ਕਿਹੜੇ ਲੋਕ ਹੈ ਜਿਹੜੇ ਇਸ ਸਕੀਮ ਦਾ ਲਾਭ ਲੈ ਸਕਦੇ ਆ, ਔਰ ਪ੍ਰੋਸੀਜਰ ਨੂੰ ਟਾਈਮ ਵੀ ਲੱਗ ਸਕਦਾ ਹੈ। ਔਰ ਇਹਦੇ ਵਿੱਚ ਸਾਡੇ 8 ਲੱਖ ਜਿਹੜੇ ਲੋਕ ਸੀਗੇ, ਉਹ ਹਜੇ ਬਾਕੀ ਸੀ ਤੇ ਕੇਂਦਰ ਸਰਕਾਰ ਦਾ ਉੱਤੋਂ ਫਰਮਾਨ ਆਉਂਦਾ ਕਿ ਇਹ ਜਿਹੜੇ ਬਾਕੀ ਰਹਿ ਗਏ ਆ, ਇਹਨਾਂ ਦੇ ਕਾਰਡ ਕੱਟ ਦਿੱਤੇ ਜਾਣ। ਔਰ ਇਹਨਾਂ ਦੇ ਵਿੱਚ ਮੈਂ ਕਹਾਂਗੀ ਕਿ 8 ਲੱਖ ਪਰਿਵਾਰ ਤੇ 32,000 ਲੋਕ ਜੁੜੇ ਹੋਏ ਆ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟ ਕੇ ਉਹਨਾਂ ਨੂੰ ਰਾਸ਼ਨ ਦੀ ਸਕੀਮ ਤੋਂ ਕੇਂਦਰ ਸਰਕਾਰ ਜਿਹੜੀ ਹੈ ਪਾਸੇ ਕਰਨ ਜਾ ਰਹੀ ਹੈ। ਸੋ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਗਰੀਬ ਪਰਿਵਾਰਾਂ ਨਾਲ ਜੁੜਿਆ ਹੋਇਆ, ਜਿਹਦਾ ਅਸੀਂ ਮੁੱਢ ਤੋਂ ਹੀ ਵਿਰੋਧ ਕਰਦੇ ਆਏ ਹਾਂ ਕੇਂਦਰ ਸਰਕਾਰ ਦੀਆਂ ਇਹੋ ਜਿਹੀਆਂ ਨੀਤੀਆਂ ਦਾ, ਤੇ ਇਸ ਕਰਕੇ ਅਸੀਂ ਇਸ ਗੱਲ ਦਾ ਵੀ ਪੂਰੀ ਪੰਜਾਬ ਸਰਕਾਰ, ਅਸੀਂ ਸਾਰੇ ਅੱਜ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੇਂਦਰ ਸਰਕਾਰ ਤੋਂ ਸਮਾਂ ਮੰਗਿਆ 6 ਮਹੀਨੇ ਦਾ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇੱਕ ਵੀ ਬੰਦੇ ਦਾ ਕਾਰਡ ਜਿਹੜਾ ਪੰਜਾਬ 'ਚ ਨਹੀਂ ਕੱਟਣ ਦੇਵਾਂਗੇ। ਸੋ ਇਸ ਚੀਜ਼ ਦੇ ਲਈ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਨਾਲ ਖੜੇ ਹਾਂ ਔਰ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ 1.5 ਕਰੋੜ ਜਿਹੜੇ ਲੋਕ ਹੈ, ਉਹ ਰਾਸ਼ਨ ਦਾ ਜਿਹੜਾ ਕੇਂਦਰ ਸਰਕਾਰ ਤੋਂ ਰਾਸ਼ਨ ਦਾ ਫਾਇਦਾ ਲੈ ਰਹੇ ਸੀ, ਔਰ ਜਿਹਦੇ ਚ ਪੰਜਾਬ ਸਰਕਾਰ ਵੀ ਆਪਣਾ ਹਿੱਸਾ ਪਾਉਂਦੀ ਆਈ ਹੈ। ਔਰ ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਕੂਟ ਰਾਜਨੀਤੀਆਂ, ਕੂਟ ਰਾਜਨੀਤਿਕ ਵਿਚਾਰ ਹੁੰਦੇ ਆ, ਜਿਹਦੇ ਕਰਕੇ ਇਹ ਆਪ ਇਹੋ ਜਿਹੀਆਂ ਪਾਲਿਸੀਆਂ ਅਮੈਂਡ ਕਰਦੇ ਆ ਔਰ ਗਰੀਬ ਲੋਕ ਜਿਹੜੇ ਸਮਝ ਨਹੀਂ ਸਕਦੇ ਇਹਨਾਂ ਗੱਲਾਂ ਨੂੰ, ਉਹਨਾਂ ਨੂੰ ਰਾਜ ਸਰਕਾਰਾਂ ਦੇ ਵਿਰੁੱਧ ਖੜਾ ਕਰ ਦਿੰਦੇ ਆ।
ਸੋ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਨਹੀਂ ਆ, ਇਹਨਾਂ ਨੇ ਆਂਗਣਵਾੜੀ ਸੈਂਟਰਾਂ, ਕਿਉਂਕਿ ਮੇਰਾ ਮਹਿਕਮਾ, ਉਹਦੇ ਵਿੱਚ ਵੀ ਇਹੋ ਜਿਹਾ ਕੁਛ ਹੀ ਚਲਾਇਆ ਕਿ ਜੇ ਕਿਸੇ ਨੇ ਰਾਸ਼ਨ ਲੈਣਾ ਤਾਂ ਉਹਨਾਂ ਦੀ ਫੋਟੋ ਖਿੱਚ ਕੇ ਪਾਓ। ਸੋ ਮੈਂ ਉਹਦਾ ਵੀ ਵਿਰੋਧ ਕਰਦੀ ਹਾਂ। ਸੋ eKYC ਵੀ ਇੱਕ ਇਹੋ ਜਿਹਾ ਹੀ ਸਿਸਟਮ ਹੈ ਜਿਹੜਾ ਕਿ ਸਾਡੇ ਲੋਕਾਂ ਦੇ ਮੂੰਹ ਉੱਤੇ ਇੱਕ ਚਪੇੜ ਮਾਰਦਾ ਕਿ ਇਹ ਜੇ ਰਾਸ਼ਨ ਲੈਣਾ ਤਾਂ ਤੁਸੀਂ ਆਪਦੀ ਪਹਿਲਾਂ ਪਹਿਚਾਣ ਦਿਓ, ਫਿਰ ਤੁਹਾਨੂੰ ਰਾਸ਼ਨ ਮਿਲੂਗਾ। ਸੋ ਅਸੀਂ ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਹੋ ਜਿਹੀਆਂ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਜੋ ਗਰੀਬਾਂ ਦੇ ਉਲਟ ਗੱਲ ਕਰਦੀਆਂ ਨੇ, ਅਸੀਂ ਹਮੇਸ਼ਾ ਹੀ ਉਹਦਾ ਵਿਰੋਧ ਕਰਦੇ ਰਹੇ ਹਾਂ ਤੇ ਇਹਦਾ ਵੀ ਅੱਜ ਵਿਰੋਧ ਕਰਾਂਗੇ।
ਮੈਡਮ, ਜਿਵੇਂ ਮਤਲਬ ਇਹਨਾਂ ਨੇ ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਤੋਂ ਬਾਅਦ ਜਿਵੇਂ ਬਿਹਾਰ ਦੇ ਵਿੱਚ 65 ਲੱਖ ਵੋਟ ਕੱਟੀ ਗਈ, ਕੀ ਅੱਗੇ ਤੋਂ ਇਹੋ ਜਿਹੀ ਸਾਜ਼ਿਸ਼ ਦਾ ਵੀ ਮਤਲਬ ਸਿੱਟਾ ਨਿਕਲ ਸਕਦਾ?
ਦੇਖੋ ਜੀ, ਜਿਸ ਤਰ੍ਹਾਂ ਦੇ ਇਹਨਾਂ ਦੇ ਪ੍ਰੋਗਰਾਮ ਬਣਾਏ ਜਾਂਦੇ ਆ, ਇਹ ਜਾ ਕੇ ਪਤਾ ਨਹੀਂ ਕਿਸ ਤਰ੍ਹਾਂ ਲੋਕਾਂ ਦੇ ਡਾਟਾ ਇਕੱਠੇ ਕਰਦੇ ਆ ਔਰ ਉਹਦੇ ਜ਼ਰੀਏ ਇਹ ਵੋਟਾਂ ਕੱਟ ਵੀ ਦਿੰਦੇ ਆ। ਜਿਹੜੇ ਲੋਕ ਬੀਜੇਪੀ ਤੋਂ ਬਿਨਾਂ ਕਿਸੇ ਹੋਰ ਪਾਰਟੀ ਦੇ ਪੱਖ 'ਚ ਭੁਗਤਣਾ ਚਾਹੁੰਦੇ ਆ, ਉਹਨਾਂ ਲੋਕਾਂ ਦੀਆਂ ਵੋਟਾਂ ਕੱਟ ਦਿੰਦੇ ਆ। ਤਾਂ ਅਸੀਂ ਦਿੱਲੀ 'ਚ ਵੀ ਦੇਖਿਆ ਜਦੋਂ ਪ੍ਰਚਾਰ ਕਰਨ ਗਏ ਸੀ, ਤੇ ਉੱਥੇ ਲਿਆ ਕੇ ਉਹੋ ਜਿਹੇ ਲੋਕ ਵੀ ਬਿਠਾ ਦਿੰਦੇ ਆ ਜਿਹੜੇ ਕਿ ਕਦੇ ਉਸ ਸਟੇਟ ਦੇ ਵਾਸੀ ਵੀ ਨਹੀਂ ਹੁੰਦੇ। ਸੋ ਬਹੁਤ ਕੁਝ ਇਹਨਾਂ ਨੂੰ ਕਰਨਾ ਆਉਂਦਾ, ਇਹ ਵੋਟਾਂ ਵੀ ਚੋਰੀ ਕਰਦੇ ਆ ਤੇ ਹੁਣ ਰਾਸ਼ਨ ਵੀ ਚੋਰੀ ਕਰਨ ਦੀ ਤਿਆਰੀ 'ਚ।
ਸੁਨੀਲ ਜਾਖੜ ਕਹਿੰਦੇ ਕਿ ਬੇਵਜ੍ਹਾ ਮੁੱਦਾ ਬਣਾਇਆ ਜਾ ਰਿਹਾ, ਸਾਡੇ ਨਾਲ ਸੀਐਸਸੀ ਦਾ ਇੱਕ ਕੋਡ ਵਾਲਾ ਪਰਸਨ ਜਾਂਦਾ ਔਰ ਸੀਐਸਸੀ ਕੋਡ ਦੇ ਵਿੱਚ ਸਾਰਾ ਡਾਟਾ ਪਿਆ ਹੁੰਦਾ, ਉਹਨਾਂ ਨੂੰ ਅਪਰੂਵਲ ਹੈ ਕੇਂਦਰ ਸਰਕਾਰ ਦੀ, ਸੀਐਸਸੀ ਵਾਲਾ ਡਾਟਾ ਚੱਕ ਸਕਦਾ। ਉਹ ਕਹਿੰਦੇ ਬੇਵਜ੍ਹਾ ਮੁੱਦਾ ਬਣਾਇਆ ਜਾ ਰਿਹਾ, ਕੋਈ ਡਾਟਾ ਚੋਰੀ ਨਹੀਂ ਹੋ ਰਿਹਾ, ਕੋਈ ਕਟਿੰਗ ਦੀ ਗੱਲ ਨਹੀਂ ਹੋ ਰਹੀ। ਉਹਨਾਂ ਨੇ ਪੀਸੀ ਕੀਤੀ ਅੱਜ ਇਸ ਮਾਮਲੇ ਦੇ ਵਿੱਚ।
ਦੇਖੋ ਜੀ, ਉਹ ਤਾਂ ਆਪਣੇ ਆਪ ਨੂੰ ਕਨਵਿੰਸ ਕਰਨ ਲਈ ਬਹੁਤ ਕੁਝ ਕਹਿੰਦੇ ਆ, ਪਰ ਜਿਹੜਾ ਕੁਝ ਉਹਨਾਂ ਨੇ ਕੀਤਾ ਉਹਦੇ ਵੀ ਸਬੂਤ ਸਾਡੇ ਕੋਲ ਪਏ ਆ। ਔਰ ਜਦੋਂ ਅਸੀਂ ਦਿੱਲੀ 'ਚ ਪ੍ਰਚਾਰ ਕਰਦੇ ਸੀ, ਬਹੁਤ ਸਾਰੇ ਲੋਕ ਉੱਥੇ ਇਹੋ ਜਿਹੇ ਸੀ ਜਿਨ੍ਹਾਂ ਦੇ ਇਸੇ ਤਰ੍ਹਾਂ ਹੀ ਇਹਨਾਂ ਨੇ ਵੋਟਾਂ ਖਤਮ ਕਰ ਦਿੱਤੀਆਂ ਗਈਆਂ। ਸੋ ਇਹ ਜੋ ਦਿਖਾਉਂਦੇ ਆ ਉਹ ਨਹੀਂ ਕਰਦੇਗੇ, ਇਹ ਜੋ ਕਰਦੇ ਆ ਉਹ ਸਾਨੂੰ ਨਹੀਂ ਦਿਖਦਾ ਵੀ ਇਹ ਕੀ ਕਰਦੇ ਆ, ਪਰ ਇਹਨਾਂ ਦਾ ਅੰਦਰੋਂ ਤਰੀਕਾ ਹੋਰ ਹੁੰਦਾ ਔਰ ਇਹ ਵੀ ਸਾਰਾ ਕੁਝ ਸਾਹਮਣੇ ਆ ਜਾਊਗਾ ਜੇਕਰ ਅਸੀਂ ਇਸ ਚੀਜ਼ ਦਾ ਵਿਰੋਧ ਨਾ ਕੀਤਾ ਤਾਂ।
ਮੈਮ, ਕੋਈ ਲੀਗਲੀ ਐਕਸ਼ਨ ਵੀ ਲੈ ਸਕਦੀ ਹੈ ਸਰਕਾਰ? ਜੇ ਤੁਸੀਂ ਕਹਿੰਦੇ ਹੋ ਡਾਟਾ ਚੋਰੀ ਹੋਇਆ, ਤਾਂ ਕਾਫੀ ਟਾਈਮ ਤੋਂ ਉਹਨਾਂ ਦੇ ਕੈਂਪ ਚੱਲ ਰਹੇ ਨੇ, ਕੀ ਭਾਜਪਾ ਤੇ ਕੋਈ ਲੀਗਲੀ ਐਕਸ਼ਨ ਵੀ ਲਿਆ ਜਾ ਸਕਦਾ ਜੇ ਲੱਗਦਾ ਡਾਟਾ ਚੋਰੀ ਹੋਇਆ ਤਾਂ?
ਦੇਖੋ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਕੋਈ ਕਰਦੇ ਆ, ਉਹਨਾਂ ਨੂੰ ਲੱਗਦਾ ਤਾਂ ਉਹ ਹਮੇਸ਼ਾ ਹੀ ਲੀਗਲ ਪੱਖ ਹੈ ਜਿਹੜਾ ਉਹ ਧਿਆਨ ਵਿੱਚ ਰੱਖ ਕੇ ਹੀ ਕਰਦੇ ਆ ਔਰ ਜੋ ਵੀ ਬਣਦਾ ਹੋਇਆ ਅਸੀਂ ਕਰ ਭਰਾਵਾਂ ਦਾ। ਔਰ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੇਰੇ ਨਾਲ ਐਮਐਲਏ ਮੁਕਤਸਰ ਸ਼੍ਰੀ ਕਾਕਾ ਬਰਾੜ ਜੀ ਔਰ ਮੇਰਾ ਭਰਾ ਜਗਦੇਵ ਸਿੰਘ ਬਾਮ ਜੋ ਚੇਅਰਮੈਨ ਕੋਆਪਰੇਟਿਵ ਸੁਸਾਇਟੀਜ਼, ਅੱਜ ਜਿਹੜੇ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ, ਉਹ ਗਰੀਬਾਂ ਨਾਲ ਜੁੜਿਆ ਹੋਇਆ ਮਸਲਾ, ਪੰਜਾਬ ਦੇ ਉਹ ਲੋਕ ਜੋ ਸਾਰੀ ਉਮਰ ਗਰੀਬੀ ਹੰਢਾਉਂਦੇ ਨੇ, ਉਹਨਾਂ ਦੇ ਵਿੱਚ ਦਲਿਤ ਪਰਿਵਾਰ, ਉਹਨਾਂ ਦੇ ਵਿੱਚ ਮਜ਼ਦੂਰ ਪਰਿਵਾਰ, ਉਹਨਾਂ ਦੇ ਵਿੱਚ ਸਾਡੇ ਗਰੀਬ ਕਿਸਾਨ ਪਰਿਵਾਰ, ਔਰ ਹੁਣ ਜੋ ਕੇਂਦਰ ਸਰਕਾਰ ਉਹਨਾਂ ਨਾਲ ਕਰਨ ਜਾ ਰਹੀ ਹੈ, ਉਹ ਪੰਜਾਬ ਦੇ ਲੋਕ ਜਿਹੜੇ ਪੰਜਾਬ ਦਾ 32% ਹੁਣ ਤੱਕ ਬਣਾ ਰਹੇ ਸੀ, ਔਰ ਕੇਂਦਰ ਸਰਕਾਰ ਇੱਕ ਇਹੋ ਜਿਹੀ ਪਾਲਿਸੀ ਜਿਹਦੇ ਵਿੱਚ ਅਮੈਂਡਮੈਂਟ ਕਰਨ ਜਾ ਰਹੀ ਹੈ ਜਿਹਦੇ ਨਾਲ ਕਿ ਲੋਕਾਂ ਨੂੰ ਰਾਸ਼ਨ ਮਿਲਦਾ ਸੀ, ਰਾਸ਼ਨ ਕਾਰਡ ਦੇ ਜ਼ਰੀਏ ਉਹ ਗਰੀਬ ਪਰਿਵਾਰਾਂ ਤੱਕ ਖਾਣ ਲਈ ਰੋਟੀ ਦਾਲ ਮਿਲਦੀ ਸੀ, ਉਹਦੇ ਵਿੱਚ ਕਟੌਤੀ ਕਰਨ ਜਾ ਰਹੀ ਹੈ। ਔਰ ਉਹਦਾ ਕਾਰਨ ਇਹ ਦੱਸਿਆ ਕਿ ਇਹਨਾਂ ਲੋਕਾਂ ਦੀ eKYC ਨਹੀਂ ਹੋਈ। ਸੋ ਇਹ ਇੱਕ ਪ੍ਰੋਸੀਜਰ ਹੁੰਦਾ ਜਿਹਦੇ ਨਾਲ ਇਹ ਅਸੀਂ ਪਹਿਚਾਣ ਕਰਦੇ ਹਾਂ ਕਿ ਕਿਹੜੇ ਲੋਕ ਹੈ ਜਿਹੜੇ ਇਸ ਸਕੀਮ ਦਾ ਲਾਭ ਲੈ ਸਕਦੇ ਆ, ਔਰ ਪ੍ਰੋਸੀਜਰ ਨੂੰ ਟਾਈਮ ਵੀ ਲੱਗ ਸਕਦਾ ਹੈ। ਔਰ ਇਹਦੇ ਵਿੱਚ ਸਾਡੇ 8 ਲੱਖ ਜਿਹੜੇ ਲੋਕ ਸੀਗੇ ਉਹ ਹਜੇ ਬਾਕੀ ਸੀ, ਤੇ ਕੇਂਦਰ ਸਰਕਾਰ ਦਾ ਉੱਤੋਂ ਫਰਮਾਨ ਆਉਂਦਾ ਕਿ ਇਹ ਜਿਹੜੇ ਬਾਕੀ ਰਹਿ ਗਏ ਆ ਇਹਨਾਂ ਦੇ ਕਾਰਡ ਕੱਟ ਦਿੱਤੇ ਜਾਣ। ਔਰ ਇਹਨਾਂ ਦੇ ਵਿੱਚ ਮੈਂ ਕਹਾਂਗੀ ਕਿ 8 ਲੱਖ ਪਰਿਵਾਰ ਤੇ 32,000 ਲੋਕ ਜੁੜੇ ਹੋਏ ਆ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟ ਕੇ ਉਹਨਾਂ ਨੂੰ ਰਾਸ਼ਨ ਦੀ ਸਕੀਮ ਤੋਂ ਕੇਂਦਰ ਸਰਕਾਰ ਜਿਹੜੀ ਹੈ ਪਾਸੇ ਕਰਨ ਜਾ ਰਹੀ ਹੈ। ਸੋ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਗਰੀਬ ਪਰਿਵਾਰਾਂ ਨਾਲ ਜੁੜਿਆ ਹੋਇਆ, ਜਿਹਦਾ ਅਸੀਂ ਮੁੱਢ ਤੋਂ ਹੀ ਵਿਰੋਧ ਕਰਦੇ ਆਏ ਹਾਂ ਕੇਂਦਰ ਸਰਕਾਰ ਦੀਆਂ ਇਹੋ ਜਿਹੀਆਂ ਨੀਤੀਆਂ ਦਾ, ਤੇ ਇਸ ਕਰਕੇ ਅਸੀਂ ਇਸ ਗੱਲ ਦਾ ਵੀ ਪੂਰੀ ਪੰਜਾਬ ਸਰਕਾਰ ਅਸੀਂ ਸਾਰੇ ਅੱਜ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੇਂਦਰ ਸਰਕਾਰ ਤੋਂ ਸਮਾਂ ਮੰਗਿਆ 6 ਮਹੀਨੇ ਦਾ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇੱਕ ਵੀ ਬੰਦੇ ਦਾ ਕਾਰਡ ਜਿਹੜਾ ਪੰਜਾਬ 'ਚ ਨਹੀਂ ਕੱਟਣ ਦੇਵਾਂਗੇ। ਸੋ ਇਸ ਚੀਜ਼ ਦੇ ਲਈ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਨਾਲ ਖੜੇ ਹਾਂ ਔਰ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ 1.5 ਕਰੋੜ ਜਿਹੜੇ ਲੋਕ ਹੈ ਉਹ ਰਾਸ਼ਨ ਦਾ ਜਿਹੜਾ ਕੇਂਦਰ ਸਰਕਾਰ ਤੋਂ ਰਾਸ਼ਨ ਦਾ ਫਾਇਦਾ ਲੈ ਰਹੇ ਸੀ, ਔਰ ਜਿਹਦੇ ਚ ਪੰਜਾਬ ਸਰਕਾਰ ਵੀ ਆਪਣਾ ਹਿੱਸਾ ਪਾਉਂਦੀ ਆਈ ਹੈ। ਔਰ ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਕੂਟ ਰਾਜਨੀਤੀਆਂ, ਕੂਟ ਰਾਜਨੀਤਿਕ ਵਿਚਾਰ ਹੁੰਦੇ ਆ, ਜਿਹਦੇ ਕਰਕੇ ਇਹ ਆਪ ਇਹੋ ਜਿਹੀਆਂ ਪਾਲਿਸੀਆਂ ਅਮੈਂਡ ਕਰਦੇ ਆ ਔਰ ਗਰੀਬ ਲੋਕ ਜਿਹੜੇ ਸਮਝ ਨਹੀਂ ਸਕਦੇ ਇਹਨਾਂ ਗੱਲਾਂ ਨੂੰ, ਉਹਨਾਂ ਨੂੰ ਰਾਜ ਸਰਕਾਰਾਂ ਦੇ ਵਿਰੁੱਧ ਖੜਾ ਕਰ ਦਿੰਦੇ ਆ। ਸੋ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਨਹੀਂ ਆ, ਇਹਨਾਂ ਨੇ ਆਂਗਣਵਾੜੀ ਸੈਂਟਰਾਂ, ਕਿਉਂਕਿ ਮੇਰਾ ਮਹਿਕਮਾ, ਉਹਦੇ ਵਿੱਚ ਵੀ ਇਹੋ ਜਿਹਾ ਕੁਛ ਹੀ ਚਲਾਇਆ ਕਿ ਜੇ ਕਿਸੇ ਨੇ ਰਾਸ਼ਨ ਲੈਣਾ ਤਾਂ ਉਹਨਾਂ ਦੀ ਫੋਟੋ ਖਿੱਚ ਕੇ ਪਾਓ। ਸੋ ਮੈਂ ਉਹਦਾ ਵੀ ਵਿਰੋਧ ਕਰਦੀ ਹਾਂ। ਸੋ eKYC ਵੀ ਇੱਕ ਇਹੋ ਜਿਹਾ ਹੀ ਸਿਸਟਮ ਹੈ ਜਿਹੜਾ ਕਿ ਸਾਡੇ ਲੋਕਾਂ ਦੇ ਮੂੰਹ ਉੱਤੇ ਇੱਕ ਚਪੇੜ ਮਾਰਦਾ ਕਿ ਇਹ ਜੇ ਰਾਸ਼ਨ ਲੈਣਾ ਤਾਂ ਤੁਸੀਂ ਆਪਦੀ ਪਹਿਲਾਂ ਪਹਿਚਾਣ ਦਿਓ, ਫਿਰ ਤੁਹਾਨੂੰ ਰਾਸ਼ਨ ਮਿਲੂਗਾ। ਸੋ ਅਸੀਂ ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਹੋ ਜਿਹੀਆਂ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਜੋ ਗਰੀਬਾਂ ਦੇ ਉਲਟ ਗੱਲ ਕਰਦੀਆਂ ਨੇ, ਅਸੀਂ ਹਮੇਸ਼ਾ ਹੀ ਉਹਦਾ ਵਿਰੋਧ ਕਰਦੇ ਰਹੇ ਹਾਂ ਤੇ ਇਹਦਾ ਵੀ ਅੱਜ ਵਿਰੋਧ ਕਰਾਂਗੇ।
ਮੈਡਮ, ਜੈਸੇ ਜਿਵੇਂ ਮਤਲਬ ਇਹਨਾਂ ਨੇ ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਤੋਂ ਬਾਅਦ ਜਿਵੇਂ ਬਿਹਾਰ ਦੇ ਵਿੱਚ 65 ਲੱਖ ਵੋਟ ਕੱਟੀ ਗਈ, ਕੀ ਅੱਗੇ ਤੋਂ ਇਹੋ ਜਿਹੀ ਸਾਜ਼ਿਸ਼ ਦਾ ਵੀ ਮਤਲਬ ਸਿੱਟਾ ਨਿਕਲ ਸਕਦਾ?
ਦੇਖੋ ਜੀ, ਜਿਸ ਤਰ੍ਹਾਂ ਦੇ ਇਹਨਾਂ ਦੇ ਪ੍ਰੋਗਰਾਮ ਬਣਾਏ ਜਾਂਦੇ ਆ, ਇਹ ਜਾ ਕੇ ਪਤਾ ਨਹੀਂ ਕਿਸ ਤਰ੍ਹਾਂ ਲੋਕਾਂ ਦੇ ਡਾਟਾ ਇਕੱਠੇ ਕਰਦੇ ਆ ਔਰ ਉਹਦੇ ਜ਼ਰੀਏ ਇਹ ਵੋਟਾਂ ਕੱਟ ਵੀ ਦਿੰਦੇ ਆ। ਜਿਹੜੇ ਲੋਕ ਬੀਜੇਪੀ ਤੋਂ ਬਿਨਾਂ ਕਿਸੇ ਹੋਰ ਪਾਰਟੀ ਦੇ ਪੱਖ 'ਚ ਭੁਗਤਣਾ ਚਾਹੁੰਦੇ ਆ, ਉਹਨਾਂ ਲੋਕਾਂ ਦੀਆਂ ਵੋਟਾਂ ਕੱਟ ਦਿੰਦੇ ਆ। ਤਾਂ ਅਸੀਂ ਦਿੱਲੀ 'ਚ ਵੀ ਦੇਖਿਆ ਜਦੋਂ ਪ੍ਰਚਾਰ ਕਰਨ ਗਏ ਸੀ, ਤੇ ਉੱਥੇ ਲਿਆ ਕੇ ਉਹੋ ਜਿਹੇ ਲੋਕ ਵੀ ਬਿਠਾ ਦਿੰਦੇ ਆ ਜਿਹੜੇ ਕਿ ਕਦੇ ਉਸ ਸਟੇਟ ਦੇ ਵਾਸੀ ਵੀ ਨਹੀਂ ਹੁੰਦੇ। ਸੋ ਬਹੁਤ ਕੁਝ ਇਹਨਾਂ ਨੂੰ ਕਰਨਾ ਆਉਂਦਾ, ਇਹ ਵੋਟਾਂ ਵੀ ਚੋਰੀ ਕਰਦੇ ਆ ਤੇ ਹੁਣ ਰਾਸ਼ਨ ਵੀ ਚੋਰੀ ਕਰਨ ਦੀ ਤਿਆਰੀ 'ਚ।
ਸੁਨੀਲ ਜਾਖੜ ਕਹਿੰਦੇ ਕਿ ਬੇਵਜ੍ਹਾ ਮੁੱਦਾ ਬਣਾਇਆ ਜਾ ਰਿਹਾ, ਸਾਡੇ ਨਾਲ ਸੀਐਸਸੀ ਦਾ ਇੱਕ ਕੋਡ ਵਾਲਾ ਪਰਸਨ ਜਾਂਦਾ ਔਰ ਸੀਐਸਸੀ ਕੋਡ ਦੇ ਵਿੱਚ ਸਾਰਾ ਡਾਟਾ ਪਿਆ ਹੁੰਦਾ, ਉਹਨਾਂ ਨੂੰ ਅਪਰੂਵਲ ਹੈ ਕੇਂਦਰ ਸਰਕਾਰ ਦੀ, ਸੀਐਸਸੀ ਵਾਲਾ ਡਾਟਾ ਚੱਕ ਸਕਦਾ। ਉਹ ਕਹਿੰਦੇ ਬੇਵਜ੍ਹਾ ਮੁੱਦਾ ਬਣਾਇਆ ਜਾ ਰਿਹਾ, ਕੋਈ ਡਾਟਾ ਚੋਰੀ ਨਹੀਂ ਹੋ ਰਿਹਾ, ਕੋਈ ਕਟਿੰਗ ਦੀ ਗੱਲ ਨਹੀਂ ਹੋ ਰਹੀ। ਉਹਨਾਂ ਨੇ ਪੀਸੀ ਕੀਤੀ ਅੱਜ ਇਸ ਮਾਮਲੇ ਦੇ ਵਿੱਚ।
ਦੇਖੋ ਜੀ, ਉਹ ਤਾਂ ਆਪਣੇ ਆਪ ਨੂੰ ਕਨਵਿੰਸ ਕਰਨ ਲਈ ਬਹੁਤ ਕੁਝ ਕਹਿੰਦੇ ਆ, ਪਰ ਜਿਹੜਾ ਕੁਝ ਉਹਨਾਂ ਨੇ ਕੀਤਾ ਉਹਦੇ ਵੀ ਸਬੂਤ ਸਾਡੇ ਕੋਲ ਪਏ ਆ। ਔਰ ਜਦੋਂ ਅਸੀਂ ਦਿੱਲੀ 'ਚ ਪ੍ਰਚਾਰ ਕਰਦੇ ਸੀ, ਬਹੁਤ ਸਾਰੇ ਲੋਕ ਉੱਥੇ ਇਹੋ ਜਿਹੇ ਸੀ ਜਿਨ੍ਹਾਂ ਦੇ ਇਸੇ ਤਰ੍ਹਾਂ ਹੀ ਇਹਨਾਂ ਨੇ ਵੋਟਾਂ ਖਤਮ ਕਰ ਦਿੱਤੀਆਂ ਗਈਆਂ। ਸੋ ਇਹ ਜੋ ਦਿਖਾਉਂਦੇ ਆ ਉਹ ਨਹੀਂ ਕਰਦੇਗੇ, ਇਹ ਜੋ ਕਰਦੇ ਆ ਉਹ ਸਾਨੂੰ ਨਹੀਂ ਦਿਖਦਾ ਵੀ ਇਹ ਕੀ ਕਰਦੇ ਆ, ਪਰ ਇਹਨਾਂ ਦਾ ਅੰਦਰੋਂ ਤਰੀਕਾ ਹੋਰ ਹੁੰਦਾ ਔਰ ਇਹ ਵੀ ਸਾਰਾ ਕੁਝ ਸਾਹਮਣੇ ਆ ਜਾਊਗਾ ਜੇਕਰ ਅਸੀਂ ਇਸ ਚੀਜ਼ ਦਾ ਵਿਰੋਧ ਨਾ ਕੀਤਾ ਤਾਂ।
ਮੈਮ, ਕੋਈ ਲੀਗਲੀ ਐਕਸ਼ਨ ਵੀ ਲੈ ਸਕਦੀ ਹੈ ਸਰਕਾਰ? ਜੇ ਤੁਸੀਂ ਕਹਿੰਦੇ ਹੋ ਡਾਟਾ ਚੋਰੀ ਹੋਇਆ, ਤਾਂ ਕਾਫੀ ਟਾਈਮ ਤੋਂ ਉਹਨਾਂ ਦੇ ਕੈਂਪ ਚੱਲ ਰਹੇ ਨੇ, ਕੀ ਭਾਜਪਾ ਤੇ ਕੋਈ ਲੀਗਲੀ ਐਕਸ਼ਨ ਵੀ ਲਿਆ ਜਾ ਸਕਦਾ ਜੇ ਲੱਗਦਾ ਡਾਟਾ ਚੋਰੀ ਹੋਇਆ ਤਾਂ?
ਦੇਖੋ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਕੋਈ ਕਰਦੇ ਆ, ਉਹਨਾਂ ਨੂੰ ਲੱਗਦਾ ਤਾਂ ਉਹ ਹਮੇਸ਼ਾ ਹੀ ਲੀਗਲ ਪੱਖ ਹੈ ਜਿਹੜਾ ਉਹ ਧਿਆਨ ਵਿੱਚ ਰੱਖ ਕੇ ਹੀ ਕਰਦੇ ਆ ਔਰ ਜੋ ਵੀ ਬਣਦਾ ਹੋਇਆ ਅਸੀਂ ਕਰ ਭਰਾਵਾਂ ਦਾ। ਔਰ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੇਰੇ ਨਾਲ ਐਮਐਲਏ ਮੁਕਤਸਰ ਸ਼੍ਰੀ ਕਾਕਾ ਬਰਾੜ ਜੀ ਔਰ ਮੇਰਾ ਭਰਾ ਜਗਦੇਵ ਸਿੰਘ ਬਾਮ ਜੋ ਚੇਅਰਮੈਨ ਕੋਆਪਰੇਟਿਵ ਸੁਸਾਇਟੀਜ਼। ਅੱਜ ਜਿਹੜੇ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ ਉਹ ਗਰੀਬਾਂ ਨਾਲ ਜੁੜਿਆ ਹੋਇਆ ਮਸਲਾ, ਪੰਜਾਬ ਦੇ ਉਹ ਲੋਕ ਜੋ ਸਾਰੀ ਉਮਰ ਗਰੀਬੀ ਹੰਢਾਉਂਦੇ ਨੇ, ਉਹਨਾਂ ਦੇ ਵਿੱਚ ਦਲਿਤ ਪਰਿਵਾਰ, ਉਹਨਾਂ ਦੇ ਵਿੱਚ ਮਜ਼ਦੂਰ ਪਰਿਵਾਰ, ਉਹਨਾਂ ਦੇ ਵਿੱਚ ਸਾਡੇ ਗਰੀਬ ਕਿਸਾਨ ਪਰਿਵਾਰ, ਔਰ ਹੁਣ ਜੋ ਕੇਂਦਰ ਸਰਕਾਰ ਉਹਨਾਂ ਨਾਲ ਕਰਨ ਜਾ ਰਹੀ ਹੈ, ਉਹ ਪੰਜਾਬ ਦੇ ਲੋਕ ਜਿਹੜੇ ਪੰਜਾਬ ਦਾ 32% ਹੁਣ ਤੱਕ ਬਣਾ ਰਹੇ ਸੀ ਔਰ ਕੇਂਦਰ ਸਰਕਾਰ ਇੱਕ ਇਹੋ ਜਿਹੀ ਪਾਲਿਸੀ ਜਿਹਦੇ ਵਿੱਚ ਅਮੈਂਡਮੈਂਟ ਕਰਨ ਜਾ ਰਹੀ ਹੈ ਜਿਹਦੇ ਨਾਲ ਕਿ ਲੋਕਾਂ ਨੂੰ ਰਾਸ਼ਨ ਮਿਲਦਾ ਸੀ, ਰਾਸ਼ਨ ਕਾਰਡ ਦੇ ਜ਼ਰੀਏ ਉਹ ਗਰੀਬ ਪਰਿਵਾਰਾਂ ਤੱਕ ਖਾਣ ਲਈ ਰੋਟੀ ਦਾਲ ਮਿਲਦੀ ਸੀ, ਉਹਦੇ ਵਿੱਚ ਕਟੌਤੀ ਕਰਨ ਜਾ ਰਹੀ ਹੈ। ਔਰ ਉਹਦਾ ਕਾਰਨ ਇਹ ਦੱਸਿਆ ਕਿ ਇਹਨਾਂ ਲੋਕਾਂ ਦੀ eKYC ਨਹੀਂ ਹੋਈ। ਸੋ ਇਹ ਇੱਕ ਪ੍ਰੋਸੀਜਰ ਹੁੰਦਾ ਜਿਹਦੇ ਨਾਲ ਇਹ ਅਸੀਂ ਪਹਿਚਾਣ ਕਰਦੇ ਹਾਂ ਕਿ ਕਿਹੜੇ ਲੋਕ ਹੈ ਜਿਹੜੇ ਇਸ ਸਕੀਮ ਦਾ ਲਾਭ ਲੈ ਸਕਦੇ ਆ ਔਰ ਪ੍ਰੋਸੀਜਰ ਨੂੰ ਟਾਈਮ ਵੀ ਲੱਗ ਸਕਦਾ ਹੈ। ਔਰ ਇਹਦੇ ਵਿੱਚ ਸਾਡੇ 8 ਲੱਖ ਜਿਹੜੇ ਲੋਕ ਸੀਗੇ ਉਹ ਹਜੇ ਬਾਕੀ ਸੀ ਤੇ ਕੇਂਦਰ ਸਰਕਾਰ ਦਾ ਉੱਤੋਂ ਫਰਮਾਨ ਆਉਂਦਾ ਕਿ ਇਹ ਜਿਹੜੇ ਬਾਕੀ ਰਹਿ ਗਏ ਆ, ਇਹਨਾਂ ਦੇ ਕਾਰਡ ਕੱਟ ਦਿੱਤੇ ਜਾਣ। ਔਰ ਇਹਨਾਂ ਦੇ ਵਿੱਚ ਮੈਂ ਕਹਾਂਗੀ ਕਿ 8 ਲੱਖ ਪਰਿਵਾਰ ਤੇ 32,000 ਲੋਕ ਜੁੜੇ ਹੋਏ ਆ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟ ਕੇ ਉਹਨਾਂ ਨੂੰ ਰਾਸ਼ਨ ਦੀ ਸਕੀਮ ਤੋਂ ਕੇਂਦਰ ਸਰਕਾਰ ਜਿਹੜੀ ਹੈ ਪਾਸੇ ਕਰਨ ਜਾ ਰਹੀ ਹੈ। ਸੋ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਗਰੀਬ ਪਰਿਵਾਰਾਂ ਨਾਲ ਜੁੜਿਆ ਹੋਇਆ, ਜਿਹਦਾ ਅਸੀਂ ਮੁੱਢ ਤੋਂ ਹੀ ਵਿਰੋਧ ਕਰਦੇ ਆਏ ਹਾਂ ਕੇਂਦਰ ਸਰਕਾਰ ਦੀਆਂ ਇਹੋ ਜਿਹੀਆਂ ਨੀਤੀਆਂ ਦਾ, ਤੇ ਇਸ ਕਰਕੇ ਅਸੀਂ ਇਸ ਗੱਲ ਦਾ ਵੀ ਪੂਰੀ ਪੰਜਾਬ ਸਰਕਾਰ, ਅਸੀਂ ਸਾਰੇ ਅੱਜ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੇਂਦਰ ਸਰਕਾਰ ਤੋਂ ਸਮਾਂ ਮੰਗਿਆ 6 ਮਹੀਨੇ ਦਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇੱਕ ਵੀ ਬੰਦੇ ਦਾ ਕਾਰਡ ਜਿਹੜਾ ਪੰਜਾਬ 'ਚ ਨਹੀਂ ਕੱਟਣ ਦੇਵਾਂਗੇ। ਸੋ ਇਸ ਚੀਜ਼ ਦੇ ਲਈ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਨਾਲ ਖੜੇ ਹਾਂ ਔਰ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ 1.5 ਕਰੋੜ ਜਿਹੜੇ ਲੋਕ ਹੈ ਉਹ ਰਾਸ਼ਨ ਦਾ ਜਿਹੜਾ ਕੇਂਦਰ ਸਰਕਾਰ ਤੋਂ ਰਾਸ਼ਨ ਦਾ ਫਾਇਦਾ ਲੈ ਰਹੇ ਸੀ ਔਰ ਜਿਹਦੇ ਚ ਪੰਜਾਬ ਸਰਕਾਰ ਵੀ ਆਪਣਾ ਹਿੱਸਾ ਪਾਉਂਦੀ ਆਈ ਹੈ। ਔਰ ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਕੂਟ ਰਾਜਨੀਤੀਆਂ, ਕੂਟ ਰਾਜਨੀਤਿਕ ਵਿਚਾਰ ਹੁੰਦੇ ਆ, ਜਿਹਦੇ ਕਰਕੇ ਇਹ ਆਪ ਇਹੋ ਜਿਹੀਆਂ ਪਾਲਿਸੀਆਂ ਅਮੈਂਡ ਕਰਦੇ ਆ ਔਰ ਗਰੀਬ ਲੋਕ ਜਿਹੜੇ ਸਮਝ ਨਹੀਂ ਸਕਦੇ ਇਹਨਾਂ ਗੱਲਾਂ ਨੂੰ, ਉਹਨਾਂ ਨੂੰ ਰਾਜ ਸਰਕਾਰਾਂ ਦੇ ਵਿਰੁੱਧ ਖੜਾ ਕਰ ਦਿੰਦੇ ਆ। ਸੋ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਨਹੀਂ ਆ, ਇਹਨਾਂ ਨੇ ਆਂਗਣਵਾੜੀ ਸੈਂਟਰਾਂ, ਕਿਉਂਕਿ ਮੇਰਾ ਮਹਿਕਮਾ, ਉਹਦੇ ਵਿੱਚ ਵੀ ਇਹੋ ਜਿਹਾ ਕੁਛ ਹੀ ਚਲਾਇਆ ਕਿ ਜੇ ਕਿਸੇ ਨੇ ਰਾਸ਼ਨ ਲੈਣਾ ਤਾਂ ਉਹਨਾਂ ਦੀ ਫੋਟੋ ਖਿੱਚ ਕੇ ਪਾਓ। ਸੋ ਮੈਂ ਉਹਦਾ ਵੀ ਵਿਰੋਧ ਕਰਦੀ ਹਾਂ। ਸੋ eKYC ਵੀ ਇੱਕ ਇਹੋ ਜਿਹਾ ਹੀ ਸਿਸਟਮ ਹੈ ਜਿਹੜਾ ਕਿ ਸਾਡੇ ਲੋਕਾਂ ਦੇ ਮੂੰਹ ਉੱਤੇ ਇੱਕ ਚਪੇੜ ਮਾਰਦਾ ਹੈ ਕਿ ਇਹ ਜੇ ਰਾਸ਼ਨ ਲੈਣਾ ਤਾਂ ਤੁਸੀਂ ਆਪਦੀ ਪਹਿਲਾਂ ਪਹਿਚਾਣ ਦਿਓ, ਫਿਰ ਤੁਹਾਨੂੰ ਰਾਸ਼ਨ ਮਿਲੂਗਾ। ਸੋ ਅਸੀਂ ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਹੋ ਜਿਹੀਆਂ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਜੋ ਗਰੀਬਾਂ ਦੇ ਉਲਟ ਗੱਲ ਕਰਦੀਆਂ ਨੇ, ਅਸੀਂ ਹਮੇਸ਼ਾ ਹੀ ਉਹਦਾ ਵਿਰੋਧ ਕਰਦੇ ਰਹੇ ਹਾਂ ਤੇ ਇਹਦਾ ਵੀ ਅੱਜ ਵਿਰੋਧ ਕਰਾਂਗੇ।
ਮੈਡਮ, ਵੈਸੇ ਜਿਵੇਂ ਮਤਲਬ ਇਹਨਾਂ ਨੇ ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਤੋਂ ਬਾਅਦ ਜਿਵੇਂ ਬਿਹਾਰ ਦੇ ਵਿੱਚ 65 ਲੱਖ ਵੋਟ ਕੱਟੀ ਗਈ, ਕੀ ਅੱਗੇ ਤੋਂ ਇਹੋ ਜਿਹੀ ਸਾਜ਼ਿਸ਼ ਦਾ ਵੀ ਮਤਲਬ ਸਿੱਟਾ ਨਿਕਲ ਸਕਦਾ?
ਦੇਖੋ ਜੀ, ਜਿਸ ਤਰ੍ਹਾਂ ਦੇ ਇਹਨਾਂ ਦੇ ਪ੍ਰੋਗਰਾਮ ਬਣਾਏ ਜਾਂਦੇ ਆ, ਇਹ ਜਾ ਕੇ ਪਤਾ ਨਹੀਂ ਕਿਸ ਤਰ੍ਹਾਂ ਲੋਕਾਂ ਦੇ ਡਾਟਾ ਇਕੱਠੇ ਕਰਦੇ ਆ ਔਰ ਉਹਦੇ ਜ਼ਰੀਏ ਇਹ ਵੋਟਾਂ ਕੱਟ ਵੀ ਦਿੰਦੇ ਆ। ਜਿਹੜੇ ਲੋਕ ਬੀਜੇਪੀ ਤੋਂ ਬਿਨਾਂ ਕਿਸੇ ਹੋਰ ਪਾਰਟੀ ਦੇ ਪੱਖ 'ਚ ਭੁਗਤਣਾ ਚਾਹੁੰਦੇ ਆ, ਉਹਨਾਂ ਲੋਕਾਂ ਦੀਆਂ ਵੋਟਾਂ ਕੱਟ ਦਿੰਦੇ ਆ। ਤਾਂ ਅਸੀਂ ਦਿੱਲੀ 'ਚ ਵੀ ਦੇਖਿਆ ਜਦੋਂ ਪ੍ਰਚਾਰ ਕਰਨ ਗਏ ਸੀ, ਤੇ ਉੱਥੇ ਲਿਆ ਕੇ ਉਹੋ ਜਿਹੇ ਲੋਕ ਵੀ ਬਿਠਾ ਦਿੰਦੇ ਆ ਜਿਹੜੇ ਕਿ ਕਦੇ ਉਸ ਸਟੇਟ ਦੇ ਵਾਸੀ ਵੀ ਨਹੀਂ ਹੁੰਦੇ। ਸੋ ਬਹੁਤ ਕੁਝ ਇਹਨਾਂ ਨੂੰ ਕਰਨਾ ਆਉਂਦਾ, ਇਹ ਵੋਟਾਂ ਵੀ ਚੋਰੀ ਕਰਦੇ ਆ ਤੇ ਹੁਣ ਰਾਸ਼ਨ ਵੀ ਚੋਰੀ ਕਰਨ ਦੀ ਤਿਆਰੀ 'ਚ।
ਸੁਨੀਲ ਜਾਖੜ ਕਹਿੰਦੇ ਕਿ ਬੇਵਜ੍ਹਾ ਮੁੱਦਾ ਬਣਾਇਆ ਜਾ ਰਿਹਾ, ਸਾਡੇ ਨਾਲ ਸੀਐਸਸੀ ਦਾ ਇੱਕ ਕੋਡ ਵਾਲਾ ਪਰਸਨ ਜਾਂਦਾ ਔਰ ਸੀਐਸਸੀ ਕੋਡ ਦੇ ਵਿੱਚ ਸਾਰਾ ਡਾਟਾ ਪਿਆ ਹੁੰਦਾ, ਉਹਨਾਂ ਨੂੰ ਅਪਰੂਵਲ ਹੈ ਕੇਂਦਰ ਸਰਕਾਰ ਦੀ, ਸੀਐਸਸੀ ਵਾਲਾ ਡਾਟਾ ਚੱਕ ਸਕਦਾ। ਉਹ ਕਹਿੰਦੇ ਬੇਵਜ੍ਹਾ ਮੁੱਦਾ ਬਣਾਇਆ ਜਾ ਰਿਹਾ, ਕੋਈ ਡਾਟਾ ਚੋਰੀ ਨਹੀਂ ਹੋ ਰਿਹਾ, ਕੋਈ ਕਟਿੰਗ ਦੀ ਗੱਲ ਨਹੀਂ ਹੋ ਰਹੀ। ਉਹਨਾਂ ਨੇ ਪੀਸੀ ਕੀਤੀ ਅੱਜ ਇਸ ਮਾਮਲੇ ਦੇ ਵਿੱਚ।
ਦੇਖੋ ਜੀ, ਉਹ ਤਾਂ ਆਪਣੇ ਆਪ ਨੂੰ ਕਨਵਿੰਸ ਕਰਨ ਲਈ ਬਹੁਤ ਕੁਝ ਕਹਿੰਦੇ ਆ, ਪਰ ਜਿਹੜਾ ਕੁਝ ਉਹਨਾਂ ਨੇ ਕੀਤਾ ਉਹਦੇ ਵੀ ਸਬੂਤ ਸਾਡੇ ਕੋਲ ਪਏ ਆ। ਔਰ ਜਦੋਂ ਅਸੀਂ ਦਿੱਲੀ 'ਚ ਪ੍ਰਚਾਰ ਕਰਦੇ ਸੀ, ਬਹੁਤ ਸਾਰੇ ਲੋਕ ਉੱਥੇ ਇਹੋ ਜਿਹੇ ਸੀ ਜਿਨ੍ਹਾਂ ਦੇ ਇਸੇ ਤਰ੍ਹਾਂ ਹੀ ਇਹਨਾਂ ਨੇ ਵੋਟਾਂ ਖਤਮ ਕਰ ਦਿੱਤੀਆਂ ਗਈਆਂ। ਸੋ ਇਹ ਜੋ ਦਿਖਾਉਂਦੇ ਆ ਉਹ ਨਹੀਂ ਕਰਦੇਗੇ, ਇਹ ਜੋ ਕਰਦੇ ਆ ਉਹ ਸਾਨੂੰ ਨਹੀਂ ਦਿਖਦਾ ਵੀ ਇਹ ਕੀ ਕਰਦੇ ਆ, ਪਰ ਇਹਨਾਂ ਦਾ ਅੰਦਰੋਂ ਤਰੀਕਾ ਹੋਰ ਹੁੰਦਾ ਔਰ ਇਹ ਵੀ ਸਾਰਾ ਕੁਝ ਸਾਹਮਣੇ ਆ ਜਾਊਗਾ ਜੇਕਰ ਅਸੀਂ ਇਸ ਚੀਜ਼ ਦਾ ਵਿਰੋਧ ਨਾ ਕੀਤਾ ਤਾਂ।
ਮੈਮ, ਕੋਈ ਲੀਗਲੀ ਐਕਸ਼ਨ ਵੀ ਲੈ ਸਕਦੀ ਹੈ ਸਰਕਾਰ? ਜੇ ਤੁਸੀਂ ਕਹਿੰਦੇ ਹੋ ਡਾਟਾ ਚੋਰੀ ਹੋਇਆ, ਤਾਂ ਕਾਫੀ ਟਾਈਮ ਤੋਂ ਉਹਨਾਂ ਦੇ ਕੈਂਪ ਚੱਲ ਰਹੇ ਨੇ, ਕੀ ਭਾਜਪਾ ਤੇ ਕੋਈ ਲੀਗਲੀ ਐਕਸ਼ਨ ਵੀ ਲਿਆ ਜਾ ਸਕਦਾ ਜੇ ਲੱਗਦਾ ਡਾਟਾ ਚੋਰੀ ਹੋਇਆ ਤਾਂ?
ਦੇਖੋ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਕੋਈ ਕਰਦੇ ਆ, ਉਹਨਾਂ ਨੂੰ ਲੱਗਦਾ ਤਾਂ ਉਹ ਹਮੇਸ਼ਾ ਹੀ ਲੀਗਲ ਪੱਖ ਹੈ ਜਿਹੜਾ ਉਹ ਧਿਆਨ ਵਿੱਚ ਰੱਖ ਕੇ ਹੀ ਕਰਦੇ ਆ ਔਰ ਜੋ ਵੀ ਬਣਦਾ ਹੋਇਆ ਸੀ।